ਸਰਕਾਰ ਮੁਰਦਾਬਾਦ! ਐਮਐਲਏ ਗੋਲਡੀ ਕੰਬੋਜ ਮੁਰਦਾਬਾਦ!
ਪ੍ਰਸ਼ਾਸਨ ਵੱਲੋਂ ਮੀਟਿੰਗ ਦਾ ਸੱਦਾ ਆਇਆ ਸੀ। ਸੋ ਅਸੀਂ ਚਾਰ ਸਾਥੀ ਮੀਟਿੰਗ ਦੇ ਵਿੱਚ ਜਿਹੜੀ ਸਾਨੂੰ ਭੇਜਿਆ ਗਿਆ ਸੀ, ਉਹ ਮੀਟਿੰਗ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਪਹਿਲਾਂ ਡੀਐਸਪੀ ਬੈਠੇ ਸੀ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ, ਇੱਥੋਂ ਦੇ ਸਿਟੀ ਦੇ ਇੰਚਾਰਜ ਅੰਗਰੇਜ਼ ਕੁਮਾਰ ਜੀ ਤੇ ਬਾਕੀ ਸੀਆਈਡੀ ਵਾਲੇ ਸਾਥੀ ਸੀ। ਸੋ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਬੁਲਾਇਆ ਸਾਨੂੰ ਤੇ ਇਹਦੇ ਬਾਰੇ ਕੀ ਹੁਕਮ ਹੈ? ਉਹਨਾਂ ਨੇ ਗੱਲ ਕਹੀ ਵੀ ਆਪਾਂ ਇਸ ਗੱਲ ਨੂੰ ਸਿਰੇ ਲਾਈਏ, ਇਸ ਗੱਲ ਦਾ ਹੱਲ ਕੱਢੀਏ। ਅਸੀਂ ਕਿਹਾ ਵੀ ਤੁਸੀਂ ਬੁਲਾਇਆ ਸਾਨੂੰ, ਦੱਸੋ, ਅਸੀਂ ਹੱਲ ਕੱਢਣ ਨੂੰ ਤਿਆਰ ਹੈ। ਉਹਨਾਂ ਨੇ ਫਿਰ ਇਹ ਗੱਲ ਕਹੀ ਵੀ ਜਿਹੜਾ ਅੱਜ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਉਹਦੇ ਅੱਜ ਕਾਗਜ਼ ਭਰਨੇ ਨੇ ਇਹਨਾਂ ਦੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਮਤਲਬ ਸਾਰੇ, ਕਿਉਂਕਿ ਉੱਥੇ ਮੇਨ ਮੁੱਖ ਮੰਤਰੀ ਕੇਜਰੀਵਾਲ ਉੱਥੇ ਆਇਆ ਹੋਣਾ, ਸਾਰੀ ਫੋਰਸ, ਐਮਐਲਏ ਉੱਥੇ ਮੰਨ ਲਓ ਗਏ ਹੋਏ ਹੈ ਤੇ ਉਹ ਕੱਲ੍ਹ ਨਹੀਂ ਤੇ ਪਰਸੋਂ, ਕੱਲ੍ਹ ਸ਼ਾਮ ਨੂੰ ਮੁੜ ਆਉਣਗੇ ਤੇ ਪਰਸੋਂ ਤੁਹਾਡੀ ਮੀਟਿੰਗ ਕਰਾ ਦਿਆਂਗੇ। ਐਮਐਲਏ ਵੀ ਬੈਠਣਗੇ, ਐਸਐਸਪੀ ਸਾਹਿਬ ਵੀ ਬੈਠਣਗੇ ਤੇ ਇੱਥੋਂ ਦਾ ਲੋਕਲ ਪ੍ਰਸ਼ਾਸਨ ਵੀ ਬੈਠੇਗਾ। ਅਸੀਂ ਇਹ ਗੱਲ ਕਹੀ ਕਿ ਵੀ ਠੀਕ ਹੈ, ਅਸੀਂ ਮੀਟਿੰਗ ਕਰਨ ਨੂੰ ਤਿਆਰ ਹੈ। ਮੀਟਿੰਗ ਤੋਂ ਅਸੀਂ ਨਾ ਪਹਿਲਾਂ ਭੱਜੇ ਹਾਂ ਤੇ ਨਾ ਹੁਣ ਭੱਜਣਾ ਹੈ। ਪਰ ਉਹਨਾਂ ਨੇ ਇੱਕੋ ਗੱਲ ਕਹੀ ਵੀ ਜਿਹੜਾ ਸਾਡਾ ਮੇਨ ਪ੍ਰੋਗਰਾਮ ਉਹ ਲਿਖਿਆ ਹੋਇਆ ਸੀ, ਜਿਹੜੇ ਵਾਸਤੇ ਆਪਾਂ ਇਕੱਠੇ ਹੋਏ ਹਾਂ, ਉਹਨੂੰ ਇੱਕ ਸਟੈਪ ਪਿਛਾਂ ਹਟਦਿਆਂ, ਪੋਸਟਪੋਨ ਕਰਦਿਆਂ ਸਾਨੂੰ ਟਾਈਮ ਦਿਓ, ਅਸੀਂ ਆਪ 'ਚ ਸਾਥੀ ਮੀਟਿੰਗ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ। ਅਸੀਂ ਸਾਥੀ ਜਿਹੜੇ ਉੱਥੇ ਗਏ ਸੀ ਜਾਂ ਜਿਹੜੇ ਕਮੇਟੀ ਦੇ ਸਾਥੀ ਸੀ, ਇਹਨਾਂ ਨਾਲ ਤਾਲਮੇਲ ਕਰਕੇ ਮੀਟਿੰਗ ਵਿੱਚ ਇਹ ਫੈਸਲਾ ਕੀਤਾ, ਜਿਹੜਾ ਉਹਨਾਂ ਨੂੰ ਦੱਸਿਆ ਵੀ ਸਾਡਾ ਜਿਹੜਾ ਜਾਣ ਦਾ ਪ੍ਰੋਗਰਾਮ ਸੀ, ਕਿਉਂਕਿ ਬੜਾ ਵੱਡਾ ਸੀਜ਼ਨ ਕਰਕੇ ਚੱਲ ਰਿਹਾ ਹੈ। ਚਲੋ ਜੇ ਮੀਟਿੰਗ ਦਾ ਸੱਦਾ 2 ਦਿਨ ਪਾਏ ਜਾਂਦੇ ਨੇ ਤੇ ਸਾਨੂੰ ਇੱਕੋ ਗੱਲ, ਕਿਉਂਕਿ ਅਸੀਂ ਇੱਥੇ ਕੋਈ ਰੇਹੜੀ ਜਾਂ ਕੁਝ ਨਹੀਂ ਕਰਦੇ, ਸਿਰਫ ਓਨੇ ਦਿਨ, ਜਿੰਨੇ ਦਿਨ ਸਾਡਾ ਮੀਟਿੰਗ ਨਹੀਂ ਹੋ ਜਾਂਦੀ, ਮੀਟਿੰਗ ਨਹੀਂ ਹੋ ਜਾਂਦੀ, ਓਨੇ ਦਿਨ ਜਿਹੜੇ ਸਾਥੀ ਇੱਥੇ ਕੰਮ ਕਰਦੇ ਨੇ, ਰੁਜ਼ਗਾਰ ਕਰਦੇ ਨੇ, ਕਿਉਂਕਿ ਦੀਵਾਲੀ ਦਾ ਤਿਉਹਾਰ ਹੈ, ਦੁਸਹਿਰਾ ਇਹਨਾਂ ਦਾ ਅੱਗੇ ਖਾਲੀ ਗਿਆ ਚੱਲਾ ਹੈ। ਹਾਲਤ ਇਹਨਾਂ ਦੀ ਬਹੁਤ ਨਾਜ਼ੁਕ ਸਮੇਂ ਤੋਂ ਲੰਘ ਰਹੀ, ਗੁਜ਼ਰ ਰਹੀ ਹੈ, ਰੋਟੀ ਦਾ ਗੁਜ਼ਾਰਾ ਇਹਨਾਂ ਦਾ ਨਹੀਂ ਹੋ ਰਿਹਾ। ਇਸ ਵਾਸਤੇ ਇਹਨੂੰ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਆਪ 'ਚ ਸਹਿਮਤੀ ਬਣਾਈਏ, ਇਹਨਾਂ ਨੂੰ ਸਮਾਨ ਵੇਚਣ ਵਾਸਤੇ ਦੀਵਾਲੀ ਖਾਲੀ ਨਾ ਜਾਏ, ਵੀ ਥੱਲੇ ਇਹਨਾਂ ਨੂੰ ਥੱਲੇ ਜਿਵੇਂ ਫੜੀ ਕਹਿੰਦੇ ਆ, ਥੱਲੇ ਜ਼ਮੀਨ ਤੇ ਆਪਦੀ ਸੌਦਾ ਪੱਤਾ ਲੈ ਕੇ ਉਹ ਵੇਚਣ ਦਿਓ, ਇੰਨੀ ਸਾਨੂੰ ਮਨਜ਼ੂਰੀ ਦੇ ਦਿਓ। ਜਦੋਂ ਅਸੀਂ ਉਹਨਾਂ ਦੇ ਅੱਗੇ ਪ੍ਰਪੋਜ਼ਲ ਰੱਖੀ ਤੇ ਡਿਪਟੀ ਸਾਹਿਬ ਉਦੋਂ ਬੈਠੇ ਸੀ, ਉਹਨਾਂ ਨੇ ਕਿਹਾ ਵੀ ਚਲੋ ਮੈਂ ਇਹ ਗੱਲ ਕਰ ਲੈਣਾ। ਅਸੀਂ ਉਹਨਾਂ ਨੇ ਇਹ ਵੀ ਵਾਅਦਾ ਕੀਤਾ ਵੀ ਕੋਈ ਸਾਡੇ 'ਚ ਨਾਰਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਵੀ ਅਸੀਂ ਜਿੱਤ ਪ੍ਰਾਪਤ ਕਰ ਲਈ, ਅਸੀਂ ਕੋਈ ਉਹ ਕਰਤਾ, ਬਿਲਕੁਲ ਸਾਡੇ ਵੱਲੋਂ, ਕਿਉਂਕਿ ਆਪਣੀ ਸਾਡੀ ਸਹਿਮਤੀ ਹੈ। ਸਾਨੂੰ ਫਿਕਰ ਇੱਕੋ ਇੱਕ ਹੈ ਵੀ ਜਿਨ੍ਹਾਂ ਦਾ ਚੁੱਲ੍ਹਾ ਬੰਦ ਹੋਇਆ ਪਿਆ, ਚੁੱਲ੍ਹਾ ਚਾਲੂ ਕਰਨ ਵਾਸਤੇ ਸਾਡੇ ਤੁਹਾਡੇ ਕੋਲ ਅਸੀਂ ਇਜਾਜ਼ਤ ਮੰਗ ਰਹੇ ਹਾਂ। ਪਰ ਜਦੋਂ ਉਹ ਗਏ, ਕਾਫੀ ਅੱਧਾ ਘੰਟਾ ਉਹਨਾਂ ਨੇ ਆਪ 'ਚ ਗੱਲਬਾਤ ਕੀਤੀ ਤੇ ਫਿਰ ਜਦੋਂ ਅੰਦਰ ਆਏ ਤੇ ਤਹਿਸੀਲਦਾਰ ਨਾਲ ਸੀ। ਜਦੋਂ ਇਹ ਗੱਲਬਾਤ ਫਿਰ ਸਾਡੇ ਨਾਲ ਕਹਿੰਦੇ ਕੀ ਹੁਕਮ ਹੈ, ਅਸੀਂ ਆਖਿਆ ਵੀ ਤੁਹਾਨੂੰ ਪਹਿਲਾਂ ਦੱਸ ਦਿੱਤਾ, ਤਹਿਸੀਲਦਾਰ ਸਾਹਿਬ ਨੂੰ ਕਿਹਾ। ਸੋ ਦੋ ਟੁੱਕ ਉਹਨਾਂ ਨੇ ਗੱਲ ਕੀਤੀ, ਕਹਿੰਦਾ ਯਾਰ ਇਹ ਔਖਾ, ਕਹਿੰਦਾ ਉੱਥੇ ਹੀ ਲਾ ਲਓ, ਖਾਲੀ ਹੋਇਆ ਪਿਆ। ਕਹਿਣ ਦਾ ਮਤਲਬ ਜਿਹੜੀਆਂ ਉੱਥੇ ਲੱਗਦੀਆਂ ਸੀ ਰੇਹੜੀਆਂ, ਉਹ ਸਾਰੀਆਂ ਬਾਜ਼ਾਰਾਂ 'ਚ ਭਜਾਤੀਆਂ। ਮਤਲਬ ਉਹਨਾਂ ਨੂੰ ਡੰਡੇ ਦੇ ਜ਼ੋਰ ਤੇ ਬਾਜ਼ਾਰਾਂ 'ਚ ਭਜਾਤੀਆਂ, ਕਹਿੰਦੇ ਇੱਥੇ ਲਾ ਲਓ। ਮੰਨ ਲਓ ਉਹਨਾਂ ਦੀ ਗੱਲ ਉੱਥੇ ਦੀ ਉੱਥੇ ਖੜੀ ਸੀ। ਸੋ ਫਿਰ ਅਸੀਂ ਕਮੇਟੀ ਨੇ ਫੈਸਲਾ ਕੀਤਾ ਵੀ ਇਹ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਉਹਨਾਂ ਦੇ ਵੀ ਜਿਹੜਾ ਉਹਨਾਂ ਸੱਦਾ ਪੱਤਰ ਦਿੱਤਾ ਹੋਇਆ ਹੈ ਸਾਨੂੰ ਪਰਸੋਂ ਦਾ, ਉਹਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਅਸੀਂ ਫੈਸਲਾ ਕੀਤਾ ਵੀ ਤਾਂ ਵਾਰ-ਵਾਰ ਤੁਹਾਨੂੰ ਜਿਹੜੇ ਇੱਧਰ ਵਹੀਕਲ ਲੱਗੇ ਹੋਏ ਆ, ਉਹ ਸਾਈਡ ਤੇ ਕਰਵਾ ਕੇ ਵੀ ਜਿਹੜੇ ਇੱਥੇ ਕੰਮ ਕਰਦੇ ਸਾਥੀ ਨੇ, ਜਿਹੜੇ ਸਬਜ਼ੀ ਫਰੂਟ ਦਾ ਕੰਮ ਕਰਦੇ ਨੇ, ਉਹਨਾਂ ਨੂੰ ਆਪਾਂ ਇੱਥੇ ਜਿਹੜੀਆਂ ਉਹ ਰੇਹੜੀਆਂ ਅਸੀਂ ਉਹ ਜਿਹੜਾ ਲਾਉਣ ਦਾ ਐਲਾਨ ਕਰਦੇ ਹਾਂ। ਆ ਫੜੀਆਂ, ਰੇਹੜੀਆਂ ਨਹੀਂ ਫੜੀਆਂ ਲਾਉਣਗੇ, ਉਹ ਆਪਦਾ ਰੁਜ਼ਗਾਰ ਕਰਨਗੇ। ਇਹਦੇ ਵਿੱਚ ਵੀ ਦੋ ਸ਼ਬਦ ਜਿਹੜੇ ਇੱਥੋਂ ਦੇ ਪ੍ਰਧਾਨ ਨੇ ਸਬਜ਼ੀ ਮੰਡੀ ਦੇ, ਜਿਹੜੇ ਰੇਹੜੀ ਫੜੀ ਦਾ ਕੰਮ ਕਰਦੇ ਨੇ, ਉਹ ਵੀ ਆਪ ਦੇ ਮੂੰਹ, ਕਿਉਂਕਿ ਐਜ ਏ ਸਾਨੂੰ ਰਿਕੁਐਸਟ ਕਰਨੀ ਬਣਦੀ ਹੈ, ਤਿਉਹਾਰ ਦਾ ਦਿਨ ਹੈ, ਰੁਜ਼ਗਾਰ ਸਾਡਾ ਮਸਾਂ ਚੱਲ ਰਿਹਾ ਹੈ। ਸੋ ਰੇਹੜੀ ਫੜੀ ਵਾਲੇ ਜਿਹੜੇ ਪ੍ਰਧਾਨ ਨੇ ਸੁਰਿੰਦਰ ਜੀ, ਮੈਂ ਉਹਨਾਂ ਨੂੰ ਕਹਿਣਾ ਵੀ ਉਹ ਐਜ ਰਿਕੁਐਸਟ ਕਰਕੇ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਇਹ ਮੰਗ ਕਰਨੀ ਚਾਹੀਦੀ ਵੀ ਸਾਨੂੰ ਇਹ ਐਲਾਨ ਦਿੱਤਾ ਤੇ ਸਾਨੂੰ ਉਜਾੜਿਆ ਨਾ ਜਾਏ।
ਜਿੰਨੇ ਜਥੇਬੰਦੀਆਂ ਪਹੁੰਚੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ 19 ਦਿਨ ਹੋ ਗਏ ਜੀ, ਜਿਨ੍ਹਾਂ ਵਿਚਾਰਿਆਂ ਦਾ ਸੱਜੀ ਪਿਆ ਜੀ, ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਅਸੀਂ ਇਹ ਨਹੀਂ ਕਹਿੰਦੇ ਬੜਕ ਮਾਰ ਕੇ ਵੀ ਅਸੀਂ ਜਿੱਤ ਪ੍ਰਾਪਤ ਕਰ ਲਈ ਜਾਂ ਕੁਝ ਵੀ, ਅਸੀਂ ਇੱਕ ਬੇਨਤੀ ਕਰਦੇ ਹਾਂ, ਕਿਉਂਕਿ 19 ਦਿਨ ਹੋ ਚੱਲੇ ਨੇ, ਜਿਨ੍ਹਾਂ ਭਰਾਵਾਂ ਦੀ ਸੱਜੀ ਤੇ ਆ, ਉਹ ਰੁਜ਼ਗਾਰ ਬੜਾ ਔਖਾ ਚੱਲ ਰਿਹਾ ਹੈ। ਅਸੀਂ ਇਹੀ ਹੁਣ ਚਾਹ ਰਹੇ ਹਾਂ, ਸਾਰਿਆਂ ਨੂੰ ਇਹੀ ਮਦਦ ਕੀਤੀ ਹੈ ਸਾਰਿਆਂ ਨੇ ਵੀ ਸਾਡਾ ਕੰਮ ਚੱਲਦਾ ਕੀਤਾ ਜਾਵੇ। ਅਸੀਂ ਹੁਣ ਚੁੱਲ੍ਹੇ 'ਚ ਅੱਗ ਬਾਲਣ ਜਾ ਰਹੇ ਹਾਂ, ਆਪਣੇ ਆਪਣੇ ਚੁੱਲ੍ਹੇ 'ਚ, ਕਿਉਂਕਿ ਆਪੋ ਆਪਦਾ ਰੁਜ਼ਗਾਰ ਇੱਥੇ ਫੜੀਆਂ ਲਾ ਕੇ ਚਲਾਵਾਂਗੇ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਆ ਜਿਹੜਾ ਉਹ ਹੁਣ ਇਹਨਾਂ ਨੂੰ ਫੜੀਆਂ ਲਾਉਣ ਦੇਊਗਾ, ਇਜਾਜ਼ਤ ਦੇਊਗਾ ਇਸ ਚੀਜ਼ ਦੀ?
ਅਸੀਂ ਪਹਿਲਾਂ ਵੀ ਰਿਕੁਐਸਟ ਕਰਕੇ ਲਵਾਈਆਂ ਸੀ, ਹੁਣ ਵੀ ਰਿਕੁਐਸਟ ਕੀਤੀ ਹੈ, ਹੁਣ ਵੀ ਤੁਹਾਡੇ ਜਰੀਏ ਹੰਬਲ ਰਿਕੁਐਸਟ ਹੀ ਕਰ ਰਹੇ ਹਾਂ ਕਿ ਭਾਈ ਸਾਡੀ ਰਿਕੁਐਸਟ ਹੈ ਕਿ ਉਹਨਾਂ ਨੂੰ 2-4 ਦਿਨ, ਕਿਉਂਕਿ ਮੀਟਿੰਗ ਦੀ ਗੱਲ ਕੀਤੀ, ਐਮਐਲਏ ਸਾਹਿਬ ਆਉਣਗੇ, ਕਹਿੰਦੇ 2 ਦਿਨਾਂ ਬਾਅਦ ਮੀਟਿੰਗ ਸੱਦੀ ਜਾਏਗੀ, ਦੀਵਾਲੀ ਤੋਂ ਬਾਅਦ ਅਸੀਂ ਮੀਟਿੰਗ ਵਿੱਚ ਇਹਨਾਂ ਨੂੰ ਸ਼ਾਮਲ ਕਰਾਵਾਂਗੇ, ਖੁਦ ਸ਼ਾਮਲ ਹੋਵਾਂਗੇ। ਪਰ ਉਹਦੇ ਬਾਵਜੂਦ ਵੀ ਜਿਹੜਾ ਤੁਹਾਡਾ ਸਵਾਲ ਹੈ ਵੀ ਉਹ ਫਿਰ ਗੁੰਡਾਗਰਦੀ ਕਰਨ, ਮੈਂ ਸ਼ਬਦ ਕਹਿ ਰਿਹਾ, ਇਹ ਤਾਂ ਗੁੰਡਾਗਰਦੀ ਹੋਏਗੀ, ਕੋਈ ਕਾਨੂੰਨੀ ਪ੍ਰੋਸੈਸ ਨਹੀਂ ਹੈ। ਜਿਹੜਾ ਇੱਥੋਂ ਦਾ ਤਹਿਸੀਲਦਾਰ ਹੈ ਉਹ ਬਤੌਰ ਡਿਊਟੀ ਮੈਜਿਸਟ੍ਰੇਟ ਧੱਕੇ ਨਾਲ ਬਣ ਕੇ ਇਹਨਾਂ ਤੇ ਲਾਠੀ ਚਾਰਜ ਕਰਨ ਦੀ ਗੱਲ ਕਰੇ, ਇਹਨਾਂ ਦੀਆਂ ਫੜੀਆਂ ਚੱਕਣ ਦੀ ਗੱਲ ਕਰੇ, ਸਬਜ਼ੀਆਂ ਰੋਲਣ ਦੀ ਗੱਲ ਕਰੇ, ਫਰੂਟ ਰੋਲਣ ਦੀ ਗੱਲ ਕਰੇ, ਫਿਰ ਜਿਹੜਾ ਇਮਤਿਹਾਨ ਹੈ ਉਹ ਸਬਰ ਦਾ ਟੁੱਟ ਜਾਏਗਾ ਬੰਨ, ਫਿਰ ਔਖਾ ਹੋਏਗਾ। ਫਿਰ ਇਹ ਤਹਿਸੀਲਦਾਰ ਵੀ ਨੋਟ ਕਰ ਲਵੇ, ਡੀਐਸਪੀ ਵੀ ਨੋਟ ਕਰ ਲਵੇ, ਇੱਥੋਂ ਦੇ ਹਲਕੇ ਦਾ ਵਿਧਾਇਕ ਵੀ ਨੋਟ ਕਰ ਲਵੇ, ਐਸਐਸਪੀ ਵੀ ਨੋਟ ਕਰ ਲਵੇ, ਫਿਰ ਇਹ ਲੋਕਾਂ ਨੂੰ ਸੰਭਾਲਣਾ ਔਖਾ ਹੋਏਗਾ। ਫਿਰ ਅਸੀਂ ਜਿਹੜਾ ਤਿੱਖਾ ਐਕਸ਼ਨ ਅਜੇ ਅਸੀਂ ਰਿਜ਼ਰਵ ਰਹਿ ਕੇ ਕਰ ਰਹੇ ਹਾਂ, ਕਿਉਂਕਿ ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਦੀਵਾਲੀ ਤੱਕ ਉਹਨਾਂ ਨੂੰ ਕਮਾ ਲੈਣ ਦਿੱਤਾ ਜਾਵੇ। ਅਸੀਂ ਕੋਈ ਪੱਕੇ ਤੌਰ ਤੇ ਇੱਥੇ ਲੋਹੇ ਦੀ ਕੰਧ ਨਹੀਂ ਕੱਢ ਦੇਣੀ, ਪੱਕੇ ਤੌਰ ਤੇ ਇੱਟਾਂ ਦੀ ਕੰਧ ਨਹੀਂ ਕੱਢ ਦੇਣੀ। ਅਸੀਂ ਜਿਹੜਾ ਹੈਗਾ ਰਿਕੁਐਸਟ ਕਰਕੇ ਕੰਮ ਕਰਾਂਗੇ। ਪਰ ਇਹਦੇ ਬਾਵਜੂਦ ਉਹ ਅੱਜ ਫਿਰ ਆਣ ਕੋਈ ਬਦਮਾਸ਼ੀ ਕਰਨ, ਬਦਮਾਸ਼ੀ ਸ਼ਬਦ ਤਾਂ ਨਿਕਲ ਰਿਹਾ ਹੈ ਕਿ ਜਦੋਂ ਤਾਂ ਲੋਕ ਸੀ ਉਦੋਂ ਨਹੀਂ ਆਏ, ਰਾਤ ਨੂੰ ਆ ਕੇ ਲਾਈਟ ਬੰਦ ਕਰਕੇ ਉਹਨਾਂ ਨੇ ਜਿਹੜਾ ਇੱਥੋਂ ਇਹਨਾਂ ਦੇ ਰੇਹੜੀਆਂ ਚੱਕ ਕੇ ਲੈ ਗਏ ਨੇ। ਜੇ ਸਬਜ਼ੀ ਦੀ ਬੇਅਦਬੀ ਹੋਈ, ਫਰੂਟ ਦੀ ਬੇਅਦਬੀ ਹੋਈ, ਇਹਨਾਂ ਲੋਕਾਂ ਦੀ ਕਿਰਤੀਆਂ ਦੀ ਬੇਅਦਬੀ ਹੋਈ, ਫਿਰ ਉਹ ਬਰਦਾਸ਼ਤ ਨਹੀਂ ਕਰਾਂਗੇ। ਫਿਰ ਮੈਂ ਲਾਸਟ ਦੇ ਵਿੱਚ ਪ੍ਰਸ਼ਾਸਨ ਨੂੰ ਕਹਿਣਾ, ਉਹ ਇੱਕ ਵਾਰੀ ਨਹੀਂ, ਉਹ 100 ਵਾਰ ਸੋਚੇ ਇਹਨਾਂ ਨੂੰ ਹੁਣ ਹੱਥ ਪਾਉਣ ਤੋਂ ਪਹਿਲਾਂ। ਸਾਰੀਆਂ ਜਥੇਬੰਦੀਆਂ ਨੂੰ, ਮੈਂ ਹਲਕੇ ਦੇ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਜ਼ਰੂਰ ਅਪੀਲ ਕਰਨਾ, ਜੇਕਰ ਇਹ ਤੋਂ ਬਾਅਦ ਵੀ ਇਹਨਾਂ ਦੇ ਥੱਲੇ ਬੈਠੇ ਨੇ, ਭੁੰਜੇ ਬੈਠੇ ਨੇ ਰੋਜੀ ਰੋਟੀ ਵਾਸਤੇ, ਜੇ ਫਿਰ ਵੀ ਇਹਨਾਂ ਦੀ ਰੋਜੀ ਰੋਟੀ ਤੇ ਲੱਤ ਮਾਰਦੇ ਨੇ, ਤਾਂ ਮੈਂ ਸਾਰੇ ਹਲਕੇ ਵਾਸੀਆਂ ਨੂੰ ਕਹਿਣਾ ਆ ਕਿ ਜੇ ਇਹਨਾਂ ਦੇ ਘਰੇ ਖੁਸ਼ੀਆਂ ਨਾ ਆਉਣਗੀਆਂ ਤਾਂ ਫਿਰ ਤੁਸੀਂ ਖੁਸ਼ੀ ਮਨਾਓ, ਇਹ ਖੁਸ਼ੀ ਸਾਂਝੀ ਨਹੀਂ ਹੁੰਦੀ। ਕਿਸੇ ਫਿਲਾਸਫਰ ਨੇ ਕਿਹਾ ਹੈ ਕਿ ਦੂਜੇ ਮਨੁੱਖਾਂ ਨੂੰ ਜਿਹੜਾ ਮਨੁੱਖ ਵੱਧ ਖੁਸ਼ੀ ਦਿੰਦਾ ਹੈ, ਉਹ ਸਭ ਤੋਂ ਵੱਧ ਮਨੁੱਖ ਖੁਸ਼ ਵੇਖਿਆ ਜਾ ਸਕਦਾ ਹੈ। ਇਹਨਾਂ ਦੀ ਖੁਸ਼ੀ ਦੀ ਖਾਤਰ ਫਿਰ ਅਪੀਲ ਕਰਾਂਗਾ, ਜੇਕਰ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਕੋਈ ਬਦਮਾਸ਼ੀ ਕਰੇ, ਕੋਈ ਧੱਕਾ ਕਰੇ, ਫਿਰ ਇਹ ਲੋਕ ਲਹਿਰ ਬਣ ਕੇ ਸਾਰੇ ਸਾਥੀ ਦੀਵਾਲੀ ਇੱਥੇ ਮਨਾਈਏ, ਆਓ ਇਹਨਾਂ ਦੀ ਪਿੱਠ ਤੇ ਆਈਏ। ਮੈਂ ਅੰਤ ਦੇ ਵਿੱਚ ਫਿਰ ਅਪੀਲ ਕਰਾਂਗਾ ਕਿ ਆਓ ਇਲਾਕਾ ਵਾਸੀਓ, ਸਾਰੇ ਨਹੀਂ, ਕੁਝ ਕੁਆਂਟੀਟੀ ਵਿੱਚ ਇਹਨਾਂ ਕੋਲੋਂ ਫਰੂਟ ਖਰੀਦ ਕੇ ਜਾਈਏ, ਸਬਜ਼ੀ ਖਰੀਦ ਕੇ ਜਾਈਏ, ਤਾਂ ਕਿ ਇਹ ਵੀ ਆਪਣਾ ਬੈਲੈਂਸ ਬਣਾ ਸਕਣ, ਇਹ ਵੀ ਆਪਣੇ ਬੱਚਿਆਂ ਨੂੰ ਇਹ ਕਹਿ ਸਕਣ ਕਿ ਅਸੀਂ ਅੱਜ ਕੁਝ ਕਮਾ ਕੇ ਲਿਆਏ ਹਾਂ।
ਹਾਂਜੀ ਸੁਖਚੈਨ ਜੀ, ਮੀਟਿੰਗ ਦਾ ਕੀ ਸਿੱਟਾ ਕੱਢਿਆ ਜੀ ਤੁਸੀਂ?
ਮੀਟਿੰਗ ਦਾ ਇਹੀ ਸਿੱਟਾ ਕੱਢਿਆ ਜੀ, ਅਸੀਂ ਮੀਟਿੰਗ ਦੇ ਵਿੱਚ ਸਾਨੂੰ ਗੱਲਬਾਤ ਲਈ ਬੁਲਾਇਆ ਗਿਆ ਸੀ, ਤਾਂ ਅਸੀਂ ਚਾਰ ਸਾਥੀ ਉਸ ਮੀਟਿੰਗ ਦੇ ਵਿੱਚ ਗਏ ਸੀ। ਤਾਂ ਉਸ ਮੀਟਿੰਗ ਦੇ ਵਿੱਚ ਸਾਨੂੰ ਇਹ ਗੱਲ ਕਹੀ ਗਈ ਕਿ ਦੱਸੋ ਤੁਸੀਂ ਕਿਸ ਤਰ੍ਹਾਂ ਕੀ ਪ੍ਰਪੋਜ਼ਲ ਲੈ ਕੇ। ਅਸੀਂ ਕਿਹਾ ਵੀ ਅਸੀਂ ਤਾਂ ਪ੍ਰਪੋਜ਼ਲ ਤੁਹਾਨੂੰ ਦੇ ਕੇ ਗਏ ਸੀ, ਤੁਸੀਂ ਸਾਨੂੰ ਦੱਸਣਾ ਹੈ। ਤਾਂ ਸਾਨੂੰ ਪ੍ਰਸ਼ਾਸਨ ਨੇ ਕਿਹਾ ਵੀ ਤੁਹਾਨੂੰ ਕੱਲ ਸ਼ਾਮ ਤੱਕ ਐਮਐਲਏ ਸਾਹਿਬ ਆਉਣਗੇ, ਪਰਸੋਂ ਸਵੇਰ ਤੱਕ ਉਹ ਮੀਟਿੰਗ ਕਰਨੀ ਚਾਹੁੰਦੇ ਹੈਗੇ ਆ ਕਮੇਟੀ ਨਾਲ ਤੇ ਇਹਨਾਂ ਪਰਿਵਾਰਾਂ ਦੇ ਨਾਲ। ਅਸੀਂ ਕਿਹਾ ਵੀ ਠੀਕ ਆ, ਮੀਟਿੰਗ ਕਰਨੀ ਚਾਹੁੰਦੇ ਆ ਤਾਂ ਅਸੀਂ ਤੁਹਾਨੂੰ ਰਾਏ ਕਰਕੇ ਦੱਸ ਦਿੰਦੇ ਹਾਂ। ਅਸੀਂ ਰਾਏ ਕਰਕੇ ਸਾਥੀਆਂ ਨਾਲ ਦੱਸਿਆ। ਅਸੀਂ ਕਿਹਾ ਵੀ ਜਿਹੜਾ ਸਾਡਾ ਮੇਨ ਪ੍ਰੋਗਰਾਮ ਲਿਖਿਆ ਸੀਗਾ ਸੀਜ਼ਨ ਦੇ ਮੱਦੇਨਜ਼ਰ ਵੀ ਅਸੀਂ ਇਹ ਸੋਚਦੇ ਹਾਂ ਵੀ ਰਾਹਗੀਰਾਂ ਨੂੰ ਮੁਸ਼ਕਲ ਆਉਂਦੀ ਹੈਗੀ ਆ, ਅਸੀਂ ਉਹ ਆਪਣਾ ਜਿਹੜਾ ਪ੍ਰੋਗਰਾਮ ਮੁਅੱਤਲ ਕਰਦੇ ਹੈਗੇ ਆ। ਤੇ ਜਿਹੜਾ ਅਸੀਂ ਇਹਨਾਂ ਨਾਲ ਸਾਡਾ ਹੋਰ ਸੈਕੰਡਰੀ ਜਿਹੜਾ ਸੰਘਰਸ਼ ਦਾ ਐਲਾਨ ਸੀਗਾ ਵੀ ਇਹਨਾਂ ਦੀਆਂ ਫੜੀਆਂ ਲਵਾ ਕੇ ਇੱਕ ਵਾਰੀ ਦੀਵਾਲੀ ਦੇ ਤਿਉਹਾਰ ਕਰਕੇ ਇਹਨਾਂ ਦੇ ਚੱਲਦਾ ਕੀਤਾ ਜਾਊਗਾ, ਤਾਂ ਤਹਿਸੀਲਦਾਰ ਸਾਹਿਬ ਕਹਿੰਦੇ ਵੀ ਨਹੀਂ, ਇੱਦਾਂ ਨਹੀਂ ਹੋਊਗਾ। ਅਸੀਂ ਕਿਹਾ ਵੀ ਅਸੀਂ ਤੁਹਾਡੀ ਗੱਲ ਮੰਨ ਰਹੇ ਹਾਂ, ਤੁਹਾਡੇ ਨਾਲ ਕੰਪਰੋਮਾਈਜ਼ ਕਰ ਰਹੇ ਹਾਂ, ਅਸੀਂ ਇੱਕ ਕਦਮ ਪਿੱਛੇ ਹਟੇ ਹਾਂ ਤੇ ਤੁਹਾਨੂੰ ਇਸ ਗੱਲ ਦੀ ਤਕਲੀਫ ਨਹੀਂ ਹੋਣੀ ਚਾਹੀਦੀ ਜੇ ਇਹਨਾਂ ਗਰੀਬਾਂ ਦੇ ਘਰ ਦੇ ਵਿੱਚ ਅੱਜ ਤੋਂ ਹੀ ਕੋਈ 1000 1000, 500 500, 2-2 ਹਜ਼ਾਰ ਜਾਂਦਾ ਹੈਗਾ। ਤਾਂ ਕਹਿੰਦੇ ਨਹੀਂ, ਇੱਦਾਂ ਨਹੀਂ ਹੋਊਗਾ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਇੱਦਾਂ ਨਹੀਂ ਹੋਊਗਾ, ਤੁਸੀਂ ਇੱਦਾਂ ਕਰੋ, ਤੁਸੀਂ ਇਹਨਾਂ ਦੇ ਖਾਤਿਆਂ 'ਚ ਲੱਖ ਲੱਖ ਇਹਨਾਂ ਪਰਿਵਾਰਾਂ ਦੇ ਪਾ ਦਿਓ ਜਿਹੜੇ ਰੇੜੀ ਫੜੀ ਵਾਲੇ ਮਜ਼ਦੂਰ ਪਰਿਵਾਰ ਹੈਗੇ ਆ। ਤਾਂ ਫਿਰ ਉਹ ਇਸ ਗੱਲ ਤੋਂ ਹੀ ਭੱਜ ਗਏ। ਅਸੀਂ ਕਿਹਾ ਵੀ ਗੱਲਬਾਤ ਦੇ ਵਿੱਚ ਕੋਈ ਨਾ ਕੋਈ ਰਾਹ ਦੇਣਾ ਪੈਂਦਾ ਹੈਗਾ, ਪਰ ਤੁਸੀਂ ਇਸ ਗੱਲ ਤੋਂ ਭੱਜੇ ਹੈਗੇ ਆ। ਠੀਕ ਆ, ਤੁਸੀਂ ਭੱਜੇ ਰਹੋ, ਪਰ ਅਸੀਂ ਜੋ ਆਪਣਾ ਫੈਸਲਾ ਕੀਤਾ, ਅਸੀਂ ਇਹਨਾਂ ਨੂੰ ਫੜੀਆਂ ਲਵਾ ਦਿੱਤੀਆਂ ਹੈਗੀਆਂ। ਤੇ ਸਾਡਾ ਇਹ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਵੀ ਜਿਹੜੀ ਇਹ ਧੱਕੇਸ਼ਾਹੀ, ਜਿਹੜਾ ਇਹ ਜ਼ਬਰ, ਇਹ ਜਿਹੜਾ ਸਰਕਾਰ ਪਹਿਲਾਂ ਵੀ ਕਰਦੀ ਆ, ਅਸੀਂ ਇਹ ਜ਼ਬਰ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਹੋਰ ਅੱਗੇ ਜੇਕਰ ਇਹਨੂੰ ਸੰਘਰਸ਼ ਨੂੰ ਤਿੱਖਾ ਕਰਨਾ ਪਿਆ।
ਜੇ ਪ੍ਰਸ਼ਾਸਨ ਦੁਬਾਰਾ ਕਾਰਵਾਈ ਕਰਦਾ ਤਾਂ ਫਿਰ ਤੁਹਾਡਾ ਅੱਗੇ ਦਾ ਕੀ ਐਕਸ਼ਨ ਹੈ?
ਦੇਖੋ ਜੀ, ਉਹਨਾਂ ਦੇ ਜ਼ਬਰ ਨੂੰ ਸਬਰ ਨਾਲ ਝੱਲਾਂਗੇ। ਸਾਨੂੰ ਇੱਥੇ ਜੋ ਵੀ ਇਹਨਾਂ ਦੀ ਹਮਾਇਤ ਤੇ ਆਏ ਆ, ਕਰਨਾ ਪਿਆ, ਅਸੀਂ ਇੱਕ ਇੰਚ ਪਿੱਛੇ ਨਹੀਂ ਹਟਾਂਗੇ, ਅਸੀਂ ਦੋ ਕਦਮ ਅੱਗੇ ਵਧਾਂਗੇ।